ਐਸਆਈਟੀ ਦਾ ਬਹੁਤ ਵਧੀਆ ਸ਼ਲਾਘਾਯੋਗ ਕਦਮ ਆ ਜਿਹੜਾ ਇਹਦੇ ਵਿੱਚ ਨਾ ਐਸਆਈਟੀ ਨੇ ਜਿਹੜਾ ਕੋਟਕਪੂਰਾ ਕਾਂਡ ਦੇ ਵਿੱਚ ਸੀਸੀਟੀਵੀ ਦੇ ਵਿੱਚ ਪੂਰੇ ਉੱਥੇ ਮੇਨ ਪਾਏ ਗਏ ਸੀਗੇ, ਇਹਨਾਂ ਦੀ ਅਗਵਾਈ ਦੇ ਹੇਠ ਜਿਹੜਾ ਸਾਰਾ ਕਾਂਡ ਹੋਇਆ ਸੀਗਾ, ਉਹ ਐਸਆਈਟੀ ਨੇ ਉਹਨਾਂ ਨੂੰ 3 ਸਾਲ, ਚਲੋ ਦੇਰ ਆਏ ਦਰੁਸਤ ਆਏ, ਜਿਹੜਾ 3 ਸਾਲ ਦੇ ਬਾਅਦ ਇਹਨਾਂ ਦੀ ਜਿਹੜੀ ਗ੍ਰਿਫਤਾਰੀ ਇੱਥੇ ਕੀਤੀ ਹੈ, ਬਹੁਤ ਵਧੀਆ ਜਿਹੜਾ ਇਹਨਾਂ ਨੇ ਕਦਮ ਚੁੱਕਿਆ। ਇਸ ਤੋਂ ਅੱਗੇ ਜਿਹੜੇ ਇਹਨਾਂ ਦੇ ਪਿੱਛੇ ਸੀਗੇ ਉਹਨਾਂ ਦਾ ਵੀ ਪਤਾ ਲੱਗੂਗਾ, ਜਾਂ ਇਹ ਖੁਦ ਦੱਸਣਗੇ ਵੀ ਇਹਨਾਂ ਨੇ ਆਪਣੇ ਆਪ ਕੀਤਾ ਜਾਂ ਇਹਨਾਂ ਤੋਂ ਕਿਸ ਤੱਕ ਕਰਵਾਇਆ। ਉਹ ਹੁਣ ਉੱਥੇ ਜਿਹੜੇ ਸੀਸੀਟੀਵੀ ਦੇ ਵਿੱਚ ਮੇਨ ਜਿਹੜੇ ਪਾਏ ਗਏ ਸੀ ਦੋਸ਼ੀ ਉਸ ਟਾਈਮ ਦੇ, ਇਹਨਾਂ ਨੂੰ ਗ੍ਰਿਫਤਾਰ ਕਰਕੇ ਵਧੀਆ ਜਿਹੜਾ
ਜਿਹੜਾ ਲਗਾਤਾਰ ਹੁਣ ਪੁਲਿਸ ਅਧਿਕਾਰੀਆਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਐਸਆਈਟੀ ਵੱਲੋਂ, ਤੁਹਾਨੂੰ ਕੀ ਲੱਗਦਾ ਕਿ ਹੁਣ ਇਨਸਾਫ ਮਿਲੇਗਾ?
ਜੀ ਬਿਲਕੁਲ ਇਨਸਾਫ ਦੇ ਰਾਹ ਤੇ ਹੁਣ ਜਾ ਰਹੇ ਆ। ਜਿਹੜੀ ਐਸਆਈਟੀ ਬਹੁਤ ਵਧੀਆ ਕੰਮ ਕਰੀ ਜਾਂਦੀ ਆ, ਇਹਦੇ ਨਾਲ ਜਿਹੜਾ ਸਿੱਖਾਂ ਦੇ ਵਿੱਚ ਜਿਹੜਾ ਮਨਾਂ 'ਚ ਰੋਸ ਭਰਿਆ ਹੋਇਆ ਸੀਗਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਲੈ ਕੇ, ਜਾਂ ਜਿਹੜੇ ਸਿੰਘ ਸ਼ਹੀਦ ਕੀਤੇ ਗਏ ਆ ਜਾਂ ਜ਼ਖਮੀ ਕੀਤੇ ਗਏ ਉਹਨਾਂ ਨੂੰ ਲੈ ਕੇ ਜਿਹੜਾ ਰੋਸ ਸੀ ਮਨਾਂ ਦੇ ਵਿੱਚ, ਉਹ ਕਿਤੇ ਨਾ ਕਿਤੇ ਜਿਹੜਾ ਇਨਸਾਫ ਤੇ ਮੱਲਮ ਲੱਗਦੀ ਜਿਹੜੀ ਨਜ਼ਰ ਆ ਰਹੀ ਹੈ
ਆ 4 ਦਿਨ ਦੇ ਰਿਮਾਂਡ ਤੇ ਅਦਾਲਤ ਵੱਲੋਂ ਭੇਜਿਆ ਗਿਆ, ਤੁਸੀਂ ਸਫੀਸ਼ੀਐਂਟ ਵੀ ਸਫੀਸ਼ੀਐਂਟ ਹੈ ਪੁੱਛਗਿੱਛ ਲਈ?
ਜੀ। ਬਿਲਕੁਲ ਨਹੀਂ, ਜਿਹੜਾ ਰਿਮਾਂਡ ਥੋੜ੍ਹੇ ਦਿਨਾਂ ਲਈ ਦਿੱਤਾ ਗਿਆ, ਰਿਮਾਂਡ ਥੋੜ੍ਹਾ ਜ਼ਿਆਦਾ ਹੋਣਾ ਚਾਹੀਦਾ ਤਾਂ ਜੋ ਪੁੱਛਗਿੱਛ ਹੈ ਜਿਹੜੀ ਚੰਗੇ ਤੇ ਵਧੀਆ ਤਰੀਕੇ ਨਾਲ ਇਹਨਾਂ ਤੋਂ ਕੀਤੀ ਜਾ ਸਕੇ, ਜੋ ਅੱਗੇ ਵੀ ਹੋਰ ਵੀ ਜਿਹੜੇ ਖੁਲਾਸੇ ਇਹਨਾਂ ਵੱਲੋਂ ਹੋ ਸਕਣਗੇ।
ਮਾੜਾ ਜਿਹਾ ਬਾਈ ਅੱਗੇ ਆ ਗਿਆ।
ਇੱਕ 2015 ਦੀ ਘਟਨਾ ਸੀ, ਜਿਹਦੇ 3 ਸਾਲਾਂ ਬਾਅਦ ਇੱਕ ਝੂਠਾ ਪਰਚਾ ਦਰਜ ਕਰਿਆ ਸੀਗਾ, ਜਿਹਦੇ 'ਚ ਪਰਮਰਾਜ ਉਮਰਾਨੰਗਲ ਜੀ ਨੂੰ ਇਨਵੋਲਵ ਕੀਤਾ। ਉਸ ਕੇਸ ਦੇ ਵਿੱਚ ਪੁਲਿਸ ਨੇ ਅੱਜ ਰਿਮਾਂਡ ਮੰਗਿਆ ਸੀ, ਜਿਹੜਾ 23 ਤਰੀਕ ਤੱਕ ਰਿਮਾਂਡ ਦੇਤਾ। ਉਸ FIR ਇੰਨੀ ਝੂਠੀ ਹੈ ਵੀ 3 ਸਾਲਾਂ ਬਾਅਦ ਰਜਿਸਟਰ ਹੋਣ ਦੇ ਬਾਵਜੂਦ ਕਿਸੇ ਦਾ ਨਾਂ ਨਹੀਂ, ਉਮਰਾਨੰਗਲ ਸਾਹਿਬ ਦਾ ਨਾਂ ਨਹੀਂ, ਨਾ ਕਿਸੇ ਹੋਰ ਮੁਲਜ਼ਮ ਦਾ ਨਾਂ, ਨਾ ਕਿਸੇ ਨੂੰ ਐਟਰੀਬਿਊਸ਼ਨ ਹੈ, ਨਾ ਕਿਸੇ ਨੂੰ ਵੀ ਕਿਹਨੇ ਗੋਲੀ ਮਾਰੀ ਕਿਹਨੇ ਨਹੀਂ ਮਾਰੀ। ਤੇ ਉਸ ਬੰਦੇ ਨੂੰ ਜਿਹਦੇ ਵੱਲੋਂ FIR ਹੋਈ ਆ, ਉਹਨੂੰ ਪੁਲਿਸ ਨੇ ਖੁਦ ਬੁਲਾ ਕੇ ਥਾਣੇ, ਉਹਦੇ ਵੱਲੋਂ ਆਪ ਆ ਕੇ ਨਹੀਂ ਕੋਈ ਰਿਪੋਰਟ ਕਰੀ ਗਈ 3 ਸਾਲਾਂ ਦੇ ਵਿੱਚ, ਉਹਨੂੰ ਖੁਦ ਬੁਲਾ ਕੇ ਥਾਣੇ ਟੈਲੀਫੋਨ ਤੇ ਬੁਲਾਇਆ ਵੀ ਤੂੰ ਆ ਕੇ ਰਿਪੋਰਟ ਕਰ, ਕਿਉਂਕਿ ਪੋਲੀਟੀਕਲੀ ਮੋਟੀਵੇਟਡ ਚੱਲ ਰਿਹਾ ਕੰਮ ਸਾਰਾ, ਪੋਲੀਟੀਕਲ ਮਾਈਲੇਜ ਲੈਣ ਦੀ ਇੱਕ ਗੌਰਮੈਂਟ ਦੀ ਲਾ ਲਓ ਜਾਂ ਕਿਸੇ ਤਰ੍ਹਾਂ ਦੀ ਸਿਸਟਮ ਜੋ ਪੰਜਾਬ ਦੇ ਵਿੱਚ ਬਣਿਆ, ਉਹਦਾ ਬੇਫਾਇਦਾ ਲੈ ਕੇ ਤੇ ਇਹਨਾਂ ਨੂੰ ਝੂਠਾ ਇਹਨਾਂ ਨੂੰ ਮਤਲਬ ਕਿ ਬਲੀ ਤੇ
ਸਰ, ਕਿੰਨੇ ਦਿਨ ਦੀ ਜਿਹੜੀ ਰਿਮਾਂਡ ਦੀ ਮੰਗ ਕੀਤੀ ਗਈ ਸੀ?
23 ਤਰੀਕ ਤੱਕ,
23 ਤਰੀਕ ਤੱਕ, 23 ਤਰੀਕ
8 10 ਦਿਨਾਂ ਦੀ ਰਿਮਾਂਡ ਦੀ ਮੰਗ ਕਰੀ ਸੀ ਤੇ
ਮੰਗ ਕਿੰਨੀ?
ਦਿੱਤਾ, 23 ਤੱਕ।
23 ਤੱਕ ਦਿੱਤਾ।
23 ਤਰੀਕ ਤੱਕ।
ਤਿੰਨ
ਸਰ, ਐਸਆਈਟੀ ਵੱਲੋਂ ਕੱਲ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਗਿਆ ਕਿ ਉਹਨਾਂ ਕੋਲ ਪੁਖਤਾ ਜਾਣਕਾਰੀ ਔਰ ਪੁਖਤਾ ਸਬੂਤ ਸੀ, ਜਿਸ ਦੇ ਆਧਾਰ ਤੇ ਹੀ ਜਿਹੜੀ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ, ਕਿ ਜਿਹੜਾ ਪੂਰੇ ਜਿਹੜਾ ਹੋਇਆ ਗੋਲੀकांड ਜਾਂ ਕੁਝ ਵੀ, ਉਹਦੇ ਦੀ ਕਮਾਂਡ ਇਹ ਕਰ ਰਹੇ ਸਨ ਉਮਰਾਨੰਗਲ ਜੀ?
ਨਹੀਂ, ਕਮਾਂਡ ਤਾਂ ਉਦੋਂ ਪਹਿਲਾਂ ਦੋ ਸੀਨੀਅਰ ਆਫੀਸਰ ਸੀਗੇ, ਇੱਕ ਰੋਹਿਤ ਚੌਧਰੀ, ਇੱਕ ਮਿਸਟਰ ਜੈਨ, ਉਹ ਉਹਨਾਂ ਤੋਂ ਸੁਪੀਰੀਅਰ ਆਫੀਸਰ ਸੀਗੇ ਜਿਹੜੇ ਉੱਥੇ ਡਿਪਲੋਇਡ ਸੀਗੇ।
ਕਮਾਂਡ ਤਾਂ
ਇਹ ਤਾਂ ਇੱਕ ਵੈਸੇ ਹੀ ਲੁਧਿਆਣੇ ਤੋਂ ਇੱਕ ਜਦੋਂ ਲਾਅ ਐਂਡ ਆਰਡਰ the situation ਖਰਾਬ ਹੋਈ ਸੀ ਪੰਜਾਬ ਦੇ ਵਿੱਚ ਬੇਅਦਬੀ ਕਰਕੇ, ਇਹਨਾਂ ਨੂੰ ਬੁਲਾਇਆ ਗਿਆ ਸੀਗਾ। ਇਹਨਾਂ ਦੀ ਤਾਂ ਕੋਈ ਡਿਊਟੀ ਨਹੀਂ ਸੀ ਔਨ ਰਿਕਾਰਡ। ਇਹਨਾਂ ਨੂੰ ਤਾਂ ਇੱਕ ਬਾਅਦ ਦੇ ਵਿੱਚ ਮਤਲਬ ਇੱਕ ਪੋਲੀਟੀਕਲੀ ਮਤਲਬ ਇਨਵੋਲਵ ਕਰਕੇ ਇੱਕ ਬਲੀ ਦਾ ਬੱਕਰਾ ਬਣਾਇਆ ਗਿਆ ਇਹਨਾਂ ਨੂੰ।
ਸਰ, ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਇਹ ਪਬਲਿਕ ਵੱਲੋਂ ਕੋਈ ਪਹਿਲਾਂ ਰਿਐਕਸ਼ਨ ਨਹੀਂ ਦਿਖਾਇਆ ਗਿਆ ਸੀ, ਇਹ ਪੁਲਿਸ ਦੀ ਜਿਹੜੀ ਕਾਰਵਾਈ ਤੋਂ ਬਾਅਦ ਹੀ ਜਿਹੜਾ ਪਬਲਿਕ ਭੜਕੀ ਸੀ।
ਦੇਖੋ ਜੀ, ਉਸ ਟਾਈਮ ਦੇ ਬਾਬਤ ਤਾਂ ਮੈਂ ਕੁਝ ਨਹੀਂ ਕਹਿ ਸਕਦਾ। ਮੈਂ ਤਾਂ ਹੁਣ ਜਿਹੜਾ 2018 ਚ ਜੋ ਪਰਚਾ ਦਰਜ ਹੋਇਆ ਉਹਦੀ ਬਾਬਤ ਹੀ ਕਹਿ ਸਕਦਾ। ਉਸ ਟਾਈਮ ਨਾ ਮੈਂ ਉੱਥੇ ਸੀ, ਨਾ ਮੈਨੂੰ ਕੋਈ ਪਤਾ ਉਸ ਚੀਜ਼ ਦਾ ਤਾਂ ਜੀ।
ਨਹੀਂ, ਮੋਰ ਓਵਰ ਜਿਹੜਾ ਇਹ ਕਹਿ ਰਹੇ ਹੈਗੇ ਨਾ ਜੀ, ਇਹ ਆਪ ਹੀ ਕਹਿ ਰਹੇ ਹੈਗੇ ਆ ਕਿ ਸੈਂਸਿਟਿਵ ਸੀ ਉੱਥੇ ਹਾਲਾਤ, ਤੇ ਪੁਲਿਸ ਇਸੇ ਕਰਕੇ ਸਾਰੇ ਪੰਜਾਬ ਦੀ ਪੁਲਿਸ ਬੁਲਾਈ ਸੀ, ਸਾਰੇ ਪੰਜਾਬ ਦੀ ਪੁਲਿਸ ਇਸੇ ਕਰਕੇ ਬੁਲਾਈ ਸੀ।
ਆਈ.ਜੀ. ਨੀਚੇ ਕਰੋ ਯਾਰ, ਕਰੋ।
ਔਰ ਜੋ ਪੀਪੀ ਸਾਹਿਬ ਨੇ, ਡੀਏ ਸਾਹਿਬ ਨੇ ਆਰਗੂ ਕੀਤਾ ਹੈਗਾ ਉੱਥੇ, ਉਹ ਇਹੀ ਹੈਗਾ ਕਿ there was a sensitive situation, ਤੋਂ ਕਿਤੇ ਵੀ ਜਿਹੜੀ 307 ਵਾਲੀ ਗੱਲ ਆ, ਉਹ ਆਂਦੀ ਨਹੀਂ ਹੈਗੀ। ਮੋਰ ਓਵਰ ਜਿਹੜਾ ਬੰਦਾ 3 ਸਾਲ ਬਾਅਦ ਬਿਆਨ ਦੇ ਰਿਹਾ, ਜਿਹੜਾ ਐਫਆਈਆਰ ਦਾ ਕੰਪਲੇਨੈਂਟ ਅਜੀਤ ਸਿੰਘ, ਉਹ ਤਾਂ ਇਹ ਗੱਲ ਕਹਿ ਹੀ ਨਹੀਂ ਰਿਹਾ ਵੀ ਕਿਸੇ ਨੇ ਮੈਨੂੰ ਪਾਰਟਿਕੂਲਰ ਨੇਮ ਲੈ ਕੇ ਵੀ ਕਿਸੇ ਦਾ ਨਾਮ ਹੀ ਹੈਗਾ।
ਸਾਡਾ ਨਾਮ ਹੀ ਨਹੀਂ FIR, we are not named in FIR, we are not named in FIR.
Sir, ਗ੍ਰਿਫਤਾਰੀ ਦੇ ਘਟਨਾਕ੍ਰਮ ਨੂੰ ਲੈ ਕੇ ਤੁਸੀਂ ਕੀ ਕਹਿੰਦੇ ਹੋ? ਕਿਸ ਤਰ੍ਹਾਂ ਦੀ ਜਿਹੜੀ ਗ੍ਰਿਫਤਾਰੀ ਹੋਈ ਹੈ ਜਿਹੜੀ ਚੰਡੀਗੜ੍ਹ ਤੋਂ,
ਉਹ ਆਪ ਹੀ ਪ੍ਰੋਸੀਕਿਊਸ਼ਨ,
ਇਹ ਪੋਲੀਟੀਕਲੀ ਮੋਟੀਵੇਟਿਡ ਲੱਗ ਰਹੀ ਹੈ ਜੀ, ਔਰ ਸਾਰੀ ਜਨਤਾ ਨੂੰ ਪਤਾ ਹੈਗਾ ਵੀ ਇਹ ਪੋਜੀਸ਼ਨ ਹੈ 2019 ਦੇ ਇਲੈਕਸ਼ਨ ਹੈ ਜਿਹੜਾ, ਉਹਦੇ ਨਾਲ ਰਿਲੇਟਡ ਹੈਗਾ ਜਿਹੜਾ। Thank you very much.
ਬਾਕੀ ਆਪ ਹੀ Prosecution ਆਪ ਹੀ ਐਡਮਿਟ ਕਰ ਰਹੀ ਹੈ ਅੱਜ ਕਿ ਅਸੀਂ ਜਿਹੜਾ ਹੈਗਾ ਇਹਨਾਂ ਨੂੰ ਗੁੱਟ ਕੇ ਬਣਾ ਕੇ ਅਸੀਂ ਅੱਗੇ ਹੋਰ ਜਿਹੜੇ ਆਫੀਸਰ, ਸੀਨੀਅਰ ਆਫੀਸਰਸ ਨੇ, ਉਹਨਾਂ ਤੱਕ ਪਹੁੰਚਣਾ ਵਾ, ਤਾਂ ਕਰਕੇ ਸਾਨੂੰ ਇਹਨਾਂ ਨੇ ਵਿੱਚ ਇਹਨਾਂ ਨੇ ਇਨਵੋਲਵ ਕੀਤਾ ਵਾ।
ਤੁਹਾਨੂੰ ਕੀ ਲੱਗਦਾ ਕਿ ਇਹਨਾਂ ਨੂੰ ਇੱਕ ਮੋਹਰਾ ਬਣਾਇਆ ਜਾ ਰਿਹਾ?
ਬਿਲਕੁਲ ਮੋਹਰਾ ਬਣਾਇਆ ਜਾ ਰਿਹਾ, ਜਦੋਂ ਕਿ ਪ੍ਰੋਸੀਕਿਊਸ਼ਨ ਆਪ ਹੀ ਐਡਮਿਟ ਕਰ ਰਹੀ ਹੈ।
ਉਹ ਪ੍ਰੋਸੀਕਿਊਸ਼ਨ ਆਪ ਹੀ ਕਹਿ ਰਹੀ ਹੈ ਇਹ ਗੱਲ,
ਪ੍ਰੋਸੀਕਿਊਸ਼ਨ ਆਪ ਹੀ ਕਹਿ ਰਹੀ ਕਿ ਅਸੀਂ ਨਾ ਹਾਈ ਆਫੀਸਰਸ ਤੱਕ, ਪੋਲੀਟੀਕਲ ਆਫੀਸਰਸ ਤੱਕ, ਮੋਹਰਲੇ ਜਿਹੜੇ ਸਾਡੇ ਸੀਨੀਅਰ ਆਫੀਸਰਸ ਤੱਕ, ਉਹਨਾਂ ਤੱਕ ਜਾਣਾ ਸੀ, ਕਿਉਂਕਿ 3 ਸਾਲਾਂ ਬਾਅਦ ਕੁਝ ਨਹੀਂ ਹੋਇਆ।
ਹੋ ਸਕਦਾ ਕੋਈ ਝੂਠੀ ਐਫਆਈਆਰ ਹੋਰ ਵੀ ਦਰਜ ਕਰਨ ਜਾਂ ਕੁਝ।
3 ਸਾਲਾਂ ਬਾਅਦ ਇਹ ਦੁਬਾਰਾ ਤੋਂ because of this elections ਇਹਨਾਂ ਨੇ ਆਪਦਾ ਹਾਈਲਾਈਟ ਕੀਤਾ ਕੇਸ।